ਅੱਜ ਅਸੀਂ ਜੈਤੋ ਦੀਆਂ ਸੜਕਾਂ ਦਾ ਤੁਹਾਨੂੰ ਦਿਖਾਵਾਂਗੇ ਹਾਲ। ਜਿਹੜੀ ਅਸੀਂ ਸੜਕ ਤੇ ਖੜੇ ਆ, ਇਹ ਰੇਲਵੇ ਸਟੇਸ਼ਨ ਤੋਂ ਹੁੰਦੀ ਜਿੰਦਲ ਕਲੋਨੀ ਦੇ ਇੱਧਰ ਦੀ ਹੁੰਦੀ ਹੁੰਦੀ ਤੇ ਬਠਿੰਡਾ ਰੋਡ ਤੇ ਆ ਜਾਂਦੀ ਹੈ। ਇਹ ਬਾਈਪਾਸ ਹੈ। ਅਕਾਲੀ ਸਰਕਾਰ ਵੇਲੇ ਸਰਦਾਰ ਗੁਰਦੇਵ ਸਿੰਘ ਬਾਦਲ ਨੇ ਇਹ ਜਿਹੜਾ ਬਾਈਪਾਸ ਕੱਢਿਆ ਸੀ। ਹੁਣ ਇਹਦਾ ਹਾਲ ਵਿਖਾਵਾਂਗੇ ਤੁਹਾਨੂੰ। ਪਹਿਲਾਂ ਇਹ ਸੜਕ ਬਣੀ ਪਈ ਸੀ, ਇਸ ਦੀ ਉਹ ਤਹਿ ਦੀਂਹਦੀ ਹੈ, ਸ਼ਾਇਦ ਕੈਮਰਾ ਮੈਨੂੰ ਕਹਿਣਾ ਤਸਵੀਰ ਵਿਖਾ ਦੇ। ਸੜਕ ਬਿਲਕੁਲ ਵਧੀਆ ਸੀ। ਉਸ ਤੋਂ ਬਾਅਦ ਜਿਹੜੇ ਇੱਥੇ ਲੋਕ ਰਹਿੰਦੇ ਸੀ, ਅਹ ਤਕੜੇ ਲੋਕ ਲਾ ਲਓ, ਤੇ ਉਹਨਾਂ ਲੋਕਾਂ ਨੇ ਕੀ ਕੀਤਾ, ਇਹਦੇ ਉੱਤੇ ਸੜਕ ਦੇ ਉੱਤੇ ਮਲਬਾ ਸਿੱਟਤਾ, ਸੜਕ ਹੀ ਖਰਾਬ ਕਰਤੀ, ਗੱਲ ਮੁਕਾਓ। ਉਸ ਤੋਂ ਬਾਅਦ ਇਹਦੇ ਉੱਤੇ ਸੜਕ ਖਰਾਬ ਹੁੰਦੀ, ਕਿਸੇ ਨੇ ਆਪਦੇ ਬਾਹਰ 'ਚ ਮਿੱਟੀ ਸਿੱਟ ਲਈ, ਕਿਸੇ ਨੇ ਫੈਕਟਰੀ ਦੇ ਬਾਹਰ 'ਚ ਸਿੱਟ ਲਈ, ਕਿਸੇ ਨੇ ਕਿਤੇ ਸਿੱਟ ਲਈ, ਤੇ ਸੜਕ ਦੀ ਐਸੀ ਤੈਸੀ ਕਰਤੀ। ਉਸ ਤੋਂ ਬਾਅਦ ਆਮ ਆਦਮੀ ਪਾਰਟੀ ਆਉਂਦੀ ਹੈ। ਆਮ ਆਦਮੀ ਪਾਰਟੀ ਇੱਥੇ ਸੀਵਰੇਜ ਪਾ ਰਹੀ ਹੈ, ਸੀਵਰੇਜ ਪੈ ਰਿਹਾ, ਮਿਊਨਿਸਪਲ ਕਮੇਟੀ ਪਾ ਰਹੀ ਹੈ, ਤੇ ਪਰ ਇਸ ਦਾ ਸੜਕ ਦਾ ਬੁਰਾ ਹਾਲ ਹੈ। ਪਰ ਹੁਣ ਦੱਸਣ 'ਚ ਇਹ ਆਇਆ ਕਿ ਜਿਹੜਾ ਠੇਕੇਦਾਰ ਇੱਥੇ ਸੀਵਰੇਜ ਪਾ ਰਿਹਾ, ਜਿਹਦੇ ਕੋਲੇ ਇਹ ਠੇਕਾ ਟੈਂਡਰ ਹੈ, ਉਹ ਭੱਜ ਗਿਆ। ਉਹ ਕਹਿੰਦਾ ਜੀ ਮੈਨੂੰ ਤਾਂ ਇੱਥੋਂ ਦੇ ਪ੍ਰਧਾਨ ਨੇ ਗਾਲਾਂ ਕੱਢੀਆਂ, ਮੈਨੂੰ ਤਾਂ ਜਿਹੜਾ ਇਹ ਬਿੱਲ ਨਹੀਂ ਪਾਸ ਹੋ ਰਿਹਾ, ਮੈਨੂੰ ਤਾਂ ਪੈਸੇ ਨਹੀਂ ਮਿਲ ਰਹੇ। ਆਮ ਆਦਮੀ ਪਾਰਟੀ ਕਹਿ ਰਹੀ ਹੈ ਕਿ ਸਾਡੇ ਕੋਲੇ ਤਾਂ ਪੈਸਿਆਂ ਦੀ ਕਮੀ ਨਹੀਂ। ਕੇਰਾਂ ਅਸੀਂ ਇੱਥੋਂ ਦੇ ਮਿਊਨਿਸਪਲ ਕਮੇਟੀ ਦੇ ਪ੍ਰਧਾਨ ਦੀ ਇੰਟਰਵਿਊ ਕਰੀ ਸੀ, ਕਹਿੰਦਾ ਜੀ ਪੈਸਿਆਂ ਦੀ ਕੋਈ ਕਮੀ ਨਹੀਂ, ਜੈਤੋ ਨੂੰ ਬਹੁਤ ਇੱਕ ਸੁੰਦਰ ਸ਼ਹਿਰ ਬਣਾ ਦਾਂਗੇ। ਇਹੋ ਜਿਹਾ ਸੁੰਦਰ ਸ਼ਹਿਰ ਬਣਾਉਣਗੇ? ਆਹ ਟੋਏ ਵੇਖ ਲਓ, ਥਾਂ ਥਾਂ ਤੇ ਟੋਏ ਖੱਡੇ ਪੱਟੇ ਆ ਤੇ ਪੈਪ ਪਾ ਰਹੇ ਆ ਸੀਵਰੇਜ ਵਾਲੀ। ਜਦੋਂ ਪਤਾ ਲੱਗਾ ਕਿ ਮੈਨੂੰ ਪੈਸੇ ਨਹੀਂ ਮਿਲਣੇ ਤੇ ਉਹ ਛੱਡ ਕੇ ਹੀ ਭੱਜ ਗਿਆ। ਉਹ ਸੀ ਆਪਦੀ ਗੱਡੀ ਉਹ ਲਿਆਇਆ, ਜੇਸੀਬੀ ਮਸ਼ੀਨ ਲਿਆਇਆ ਤੇ ਉਹ ਸਾਰੇ ਜਿੰਨੇ ਇਹ ਟੋਏ ਸੀ, ਆ ਪੱਟੀ ਸੀ, ਪੈਪ ਪਾਉਣੀ ਸੀ ਤੇ ਉਹ ਸਾਰੀ ਭਰ ਕੇ ਚਲਾ ਗਿਆ। ਹੁਣ ਇੱਥੇ ਪੁੱਛਾਂਗੇ, ਇੱਥੋਂ ਦੇ ਠੇਕੇਦਾਰ ਨਾਲ ਵੀ ਗੱਲਬਾਤ ਕਰਾਂਗੇ ਤੇ ਅਸੀਂ ਪ੍ਰਧਾਨ ਨਾਲ ਵੀ ਗੱਲਬਾਤ ਕਰਾਂਗੇ ਕਿ ਭਾਈ ਤੁਸੀਂ ਇਹਨੂੰ ਪੈਸੇ ਠੇਕੇਦਾਰ ਨੂੰ ਕਿਉਂ ਨਹੀਂ ਦਿੰਦੇ ਤੇ ਠੇਕੇਦਾਰ ਨੂੰ ਗਾਲਾਂ ਵੀ ਕਿਉਂ ਕੱਢੀਆਂ ਗਈਆਂ। ਗੱਲਬਾਤ ਸਾਰੀ ਕਰਾਂਗੇ। ਪਰ ਆਮ ਆਦਮੀ ਪਾਰਟੀ ਗੱਲਾਂ ਦਾ ਕੜਾਹ ਤਾਂ ਬਹੁਤ ਬਣਾਉਂਦੀ ਆ, ਤੇ ਪਰ ਜਦੋਂ ਜ਼ੀਰੋ ਗਰਾਊਂਡ ਤੇ ਜਾ ਕੇ ਵੇਖੋਗੇ ਉਦੋਂ ਹੁੰਦਾ ਕੁਛ ਨਹੀਂਗਾ। ਹੁਣ ਸੜਕ ਦਾ ਹਾਲ ਮੈਂ ਕੈਮਰਾ ਮੈਨੂੰ ਕਹਿਣਾ ਤਸਵੀਰ ਦਿਖਾ ਦਈਏ ਆਪਾਂ। ਪਹਿਲਾਂ ਤਾਂ ਆਹ ਜੇਸੀਬੀ ਮਸ਼ੀਨ ਚੱਲੀ ਆ ਇੱਥੇ ਤੇ ਉਹ ਜਿਹੜੇ ਖੱਡੇ ਆਹ ਪੈਪ ਪਾਈ ਸੀ ਪੈਪ ਤੇ ਉਹ ਭਰ ਕੇ ਚਲਾ ਗਿਆ। ਹੁਣ ਡਿੱਗੀਆਂ ਬਣਾਊਗਾ, ਉਹ ਡਿੱਗੀਆਂ ਵਾਲੀ ਜਗ੍ਹਾ ਪੱਟੂਗਾ, ਉਹ ਡਬਲ ਖਰਚਾ ਨਾ ਪਊਗਾ? ਉਹ ਕਿਹਦੇ ਤੇ ਪਊਗਾ? ਉਹ ਜਾਂ ਤਾਂ ਠੇਕੇਦਾਰ ਨੂੰ ਪਊਗਾ ਜਾਂ ਇੱਥੋਂ ਦੀ ਜਿਹੜੀ ਕਮੇਟੀ ਆ ਉਹਨੂੰ ਪਊਗਾ। ਸਾਡੇ ਠੇਕੇਦਾਰ ਰਤਨ ਸਿੰਘ ਜੀ ਵੀ ਆ ਗਏ, ਇਹਨਾਂ ਨਾਲ ਵੀ ਗੱਲਬਾਤ ਕਰਾਂਗੇ। ਜਿਹੜਾ ਠੇਕਾ ਟੈਂਡਰ ਆ ਇਹ ਇਹ ਇਹਨਾਂ ਕੋਲ ਹੀ ਹੈ ਤੇ ਵੀ ਬੰਦ ਕਿਉਂ ਕਰਤਾ ਕੰਮ? ਪ੍ਰਧਾਨ ਜੀ, ਅਹ ਠੇਕੇਦਾਰ ਸਾਹਿਬ, ਸਤਿ ਸ੍ਰੀ ਅਕਾਲ ਪਹਿਲਾਂ ਤਾਂ।
ਸਤਿ ਸ੍ਰੀ ਅਕਾਲ ਜੀ।
ਕੰਮ ਬੜੀਆਂ ਜ਼ੋਰਾਂ ਤੇ ਚੱਲ ਰਿਹਾ ਸੀ ਵੀ ਬਹੁਤ ਪੈਸਾ ਆ ਗਿਆ ਮੰਡੀ ਦੇ ਵਿੱਚ, ਕੰਮ ਵੇਖੋ ਮੰਡੀ ਦੀ ਨੁਹਾਰ ਬਦਲ ਜੂ। ਜਿਵੇਂ ਇੱਕ ਦੂਰਦਰਸ਼ਨ ਤੇ ਇੱਕ ਪ੍ਰੋਗਰਾਮ ਚੱਲਦਾ ਹੁੰਦਾ ਸੀ, ਆ ਜਾ ਮੇਰੇ ਪਿੰਡ ਦੀ ਨੁਹਾਰ ਵੇਖ ਲੈ, ਤੇ ਤੁਸੀਂ ਹੁਣ ਜੈਤੋ ਦੀ ਨੁਹਾਰ ਤੁਹਾਨੂੰ ਦਿਖਾ ਰਹੇ ਆ ਤੇ ਬੁਰਾ ਹਾਲ ਦਿਖਾ ਰਹੇ ਆ ਜੈਤੋ ਦਾ ਚਾਰੇ ਪਾਸੇ। ਤੇ ਕੰਮ ਬੰਦ ਕਿਉਂ ਕਰਤਾ ਜੀ ਜਦੋਂ ਪੈਸੇ ਦੀ ਕਮੀ ਨਹੀਂ? ਪਾਰਟੀ ਤਾਂ ਕਹਿ ਰਹੀ ਹੈ ਪੈਸੇ ਦੀ ਕਮੀ ਕੋਈ ਨਹੀਂ ਸਾਡੇ ਕੋਲੇ।
ਉਹ ਇਸ ਤਰ੍ਹਾਂ ਹੈ ਜੀ ਵੀ ਕੁਛ ਤਾਂ ਕਲੋਨੀ ਵਾਲਿਆਂ ਦੀ ਡਿਮਾਂਡ ਸੀਗੀ ਵੀ ਕੰਮ, ਕਿਉਂਕਿ ਹੁਣ ਪਾਈਪਾਂ ਸਾਡੀਆਂ ਪੈ ਚੁੱਕੀਆਂ, ਹੁਣ ਅਸੀਂ ਬਣਾਉਣੇ ਮੇਨ ਹੋਲ।
ਹੂੰ। ਹੂੰ।
ਮੇਨ ਹੋਲਾਂ ਤੇ ਕੁਛ ਟਾਈਮ ਲੱਗਣਾ।
ਹੂੰ।
ਤੇ ਜਿੰਨੇ ਉੱਤੇ ਕਾਫੀ ਟਾਈਮ ਲੱਗ ਜਾਣਾ ਹੈ, ਇਸ ਕਰਕੇ ਵੀ ਕਲੋਨੀ ਵਾਲਿਆਂ ਦੀ ਡਿਮਾਂਡ ਤੇ ਅਸੀਂ ਇਹ ਟੋਏ ਭਰਾ ਤੇ ਕੰਮ ਸ਼ੁਰੂ ਕਰਾਂਗੇ ਅਸੀਂ।
ਹੂੰ। ਹੂੰ। ਹੂੰ
ਫਿਰ ਇਹ ਜ- ਜਿਹੜੇ ਚੈਂਬਰ ਹੈ ਪਟਾਈ ਦੇ ਕਰਾਂਗੇ।
ਹੂੰ। ਹੂੰ।
ਇੱਕ ਸਾਡੀ ਪ੍ਰੋਬਲਮ ਇਹ ਹੈ ਵੀ ਸਾਡੀ ਪੇਮੈਂਟ ਹੈ ਕੋਈ ਵੀਹ ਕੁ ਲੱਖ ਰੁਪਏ, ਉਹਨਾਂ ਦੇ ਚੈੱਕ ਭਰੇ ਪਏ ਹੈ,
ਹੂੰ। ਹੂੰ
ਉਹ ਪ੍ਰਧਾਨ ਜੀ ਨੇ ਸਾਈਨ ਨਹੀਂ ਕੀਤੇ।
ਹੂੰ।
ਤੇ ਅਸੀਂ ਐਮਐਲਏ ਸਾਹਿਬ ਨੂੰ ਮਿਲੇ ਸੀ, ਐਮਐਲਏ ਸਾਹਿਬ ਨੇ ਸਾਨੂੰ ਭਰੋਸਾ ਦਵਾਇਆ ਵੀ ਤੁਹਾਡਾ ਸੋਮਵਾਰ ਨੂੰ ਕੰਮ ਹੋ ਜਾਊਗਾ।
ਹੂੰ। ਹੂੰ। ਹੂੰ।
ਸਮਝਿਆ ਨਾ, ਕੰਮ ਇਸੇ ਤਰ੍ਹਾਂ ਸਾਡਾ ਰੈਗੂਲਰ ਚੱਲਦਾ ਰਹੂਗਾ।
ਨਹੀਂ, ਸੋਮਵਾਰ 'ਚ ਕਿਹੜਾ ਗੋਡੇ ਰਹਿ ਗਈ, ਅੱਜ ਐਤਵਾਰ ਹੈ।
ਹਾਂ, ਕੱਲ ਕੱਲ ਕੱਲ।
ਕੱਲ ਨੂੰ ਹੋ ਜਾਊਗਾ ਤੇ ਡਬਲ ਖਰਚਾ ਪਊਗਾ। ਤੇ ਤੁਸੀਂ ਨਾ ਐਂ ਲੱਗਦਾ ਜਿਵੇਂ ਅੱਕੇ ਹੁੰਨੇ ਆ ਤੇ ਜੇਸੀਬੀ ਮਸ਼ੀਨ ਲਿਆਂਦੀ ਤੇ ਭਰ ਕੇ ਤੁਰ ਗਏ।
ਨਹੀਂ, ਉਹ ਤਾਂ ਇਸ ਤਰ੍ਹਾਂ ਹੈ।
ਗੁੱਸਾ ਗੁੱਸਾ ਹੋਊ ਪ੍ਰਧਾਨ ਜੀ ਨਾ?
ਨਹੀਂ ਨਹੀਂ, ਗੁ- ਗੁੱਸਾ ਗੁੱਸਾ ਨਹੀਂ।
ਹੂੰ।
ਉਹ ਕਈ ਵਾਰ ਨਾ ਲੋਕਾਂ ਨੂੰ ਵੀ ਨਹੀਂ ਅਸੀਂ ਤੰਗ ਕਰਨਾ ਚਾਹੁੰਦੇਗੇ, ਸਮਝਣਾ, ਲੋਕਾਂ ਵਾਲਿਆਂ ਦੀ ਯਾਨੀ ਕਲੋਨੀ ਵਾਲਿਆਂ ਦੀ ਡਿਮਾਂਡ ਸੀ ਵੀ ਇਹ ਸਾਡਾ ਰਸਤਾ ਹੈ ਤੇ ਚਾਲੂ ਕਰਾ ਦਿਓ ਤੁਸੀਂ।
ਹੂੰ। ਜੇ- ਜੇ ਤੁਸੀਂ ਰਸਤੇ ਦੀ ਗੱਲ ਕਰਦੇ ਹੋ ਨਹੀਂ ਨਹੀਂ, ਅਸੀਂ ਤੁਹਾਡੇ ਨਾਲ ਵੀ ਸਹਿਮਤ ਹਾਂ।
ਤੇ ਵੀ ਬਾਕੀ ਅਸੀਂ
ਵੇਖੋ, ਜੇ ਰਸਤੇ ਦੀ ਗੱਲ ਕਰਦੇ ਹੋ, ਇੱਕ ਆਹ ਖੱਡਾ ਪਿਆ ਇਹਨੂੰ ਵੀ ਭਰ ਦਿਓ, ਫਿਰ ਆਹ ਭਰ ਇਹਨੂੰ ਵੀ ਭਰ ਦਿਓ, ਤੇ ਲੋਕਾਂ ਦੇ ਮੋਟਰਸਾਈਕਲ ਲੰਘਦੇ, ਇੱਕ ਆਹ ਵੀ ਭਰ ਦਿਓ, ਫਿਰ ਉਹ ਵੀ ਭਰ ਦਿਓ, ਸਾਰੇ ਭਰ ਦਿਓ ਫਿਰ।
ਨਹੀਂ, ਇਸ ਤਰ੍ਹਾਂ ਵੀ ਪਿਛਲੇ ਇੱਥੋਂ ਤੱਕ ਯਾਨੀ ਇਹਨਾਂ ਦੇ ਨਾ ਅਹ, ਆਪਣੇ ਆਇਲ ਮਿਲ ਹੈ ਤੇ ਇਹਨਾਂ ਨੂੰ ਕਾਫੀ ਦਿੱਕਤ ਆ ਰਹੀ ਸੀਗੀ।
ਹੂੰ।
ਇਹਨਾਂ ਨੇ ਕਿਹਾ ਵੀ ਅਸੀਂ ਖਰਚਾ ਵੀ ਦੇ ਦਾਂਗੇ ਤੇ ਤੁਸੀਂ ਭਰਾ ਦਿਓ ਤੇ ਜਦੋਂ ਅਹ, ਖੋਲੋਗੇ ਜਿੰਨਾ ਖਰਚਾ ਆਇਆ ਅਸੀਂ ਤੁਹਾਨੂੰ ਦੇ ਦਾਂਗੇ।
ਹੂੰ। ਹੂੰ। ਮਿੱਲ ਵਾਲਿਆਂ ਬਾਰੇ ਤਾਂ ਸੋਚ ਲਿਆ ਵੀ ਇਹਨੂੰ ਮਿੱਲ ਵਾਲਿਆਂ ਨੂੰ ਦਿੱਕਤ ਆਉਂਦੀ ਹੈ, ਤੇ ਜਿਹੜੀ ਪਬਲਿਕ ਲੰਘ ਰਹੀ ਹੈ ਉਹਨਾਂ ਦੀ ਕੋਈ ਦਿੱਕਤ ਨਹੀਂ, ਕਿਉਂਕਿ ਉਹ ਵੱਡੇ ਲੋਕ ਹੋਣਗੇ, ਗੱਡੀਆਂ ਵੱਡੀਆਂ ਆਉਂਦੀਆਂ ਹੋਣਗੀਆਂ, ਚਲੋ ਤੁਹਾਨੂੰ ਖਰਚਾ ਵੀ ਦੇ ਦੇਣਗੇ। ਜਿਹੜੇ ਗਰੀਬ ਲੋਕ ਆ ਉਹ ਤਾਂ ਖਰਚਾ ਨਹੀਂ ਦੇ ਸਕਦੇ। ਇਹਦਾ ਮਤਲਬ ਫਿਰ ਉਹਨਾਂ ਲਈ ਤਾਂ ਰੱਬ ਰੱਖਾ।
ਨਹੀਂ, ਮੋਟਰਸਾਈਕਲਾਂ ਦੇ ਰਸਤੇ ਖੁੱਲੇ ਆ ਫਿਲਹਾਲ।
ਦਿਖਾ ਦਈਏ ਪ੍ਰਧਾਨ ਜੀ, ਮੈਨੂੰ ਤਾਂ ਕੋਈ ਲੱਗਦਾ ਨਹੀਂ ਬੰਦਾ ਦੋ ਮਿੰਟ, ਇੱਕ ਉਹ ਵੀਰ ਵੀ ਖੜਾ ਲੰਘ ਕੇ ਸੌਖੇ ਆਏ ਤੁਸੀਂ। ਇੱਕ ਮੈਨੂੰ ਚਲੋ ਐਂ ਦੱਸੋ, ਕੋਈ ਤੁਹਾਡੀ ਪ੍ਰਧਾਨ ਜੀ ਨਾਲ ਕੋਈ ਗਰਮੋ ਗਰਮੀ ਵੀ ਹੋਈ ਆ ਮਾੜਾ ਮੋਟਾ? ਸੁਣਨ ਚ ਆਏ ਤੇ ਲੋਕ ਦੱਸ ਰਹੇ ਸੀ ਇੱਕ ਦੋ ਬੰਦੇ।
ਉਹ ਜੀ ਮਾੜਾ ਮੋਟਾ ਹੁੰਦੀ ਰਹਿੰਦੀ ਹੈ ਸਾਡੀ।
ਹੂੰ।
ਹੋ ਗਈ ਸੀ ਗਰਮਾ ਸਰਦੀ ਜੀ।
ਹੂੰ।
ਹਾਂ।
ਨਹੀਂ, ਇੱਕ ਇਹ ਲੱਗਦਾ ਕਿ ਕਹਿੰਦੇ ਜਦੋਂ ਕੰਮ ਕਰਕੇ ਬੰਦਾ ਪੈਸੇ ਮੰਗ ਲੇ ਤੇ ਗਾਂਹ ਅੱਖਾਂ ਜ਼ਰੂਰ ਵਿਖਾਉਂਦਾ ਹੀ ਵਿਖਾਉਂਦਾ, ਉਹ ਗੱਲ ਕਹਾਵਤ ਸੱਚ ਆ?
ਇਹ ਤਾਂ ਹੈ ਜੀ ਕਹਾਵਤ ਸੱਚੀ।
ਹੂੰ।
ਕਹਾਵਤ ਤਾਂ ਸੱਚ ਹੈ ਹੀ ਜੀ, ਇਸ 'ਚ ਕੋਈ ਰੌਲਾ ਨਹੀਂ।
ਹੂੰ। ਕੀ ਲੱਗਦਾ ਕਿਤੇ ਸੈਟਿੰਗ ਨਹੀਂ ਹੋਈ?
ਨਹੀਂ, ਸੈਟਿੰਗ ਸ਼ੂਟਿੰਗ ਦੀ ਨਹੀਂ, ਸੈਟਿੰਗ ਦਾ ਚੱਕਰ ਨਹੀਂ ਹੈ ਜੀ, ਬਸ ਕੋਈ ਹੋਰ ਕਹਾਣੀ ਹੈ ਜੀ ਸਾਡੀ ਆਪਸ 'ਚ ਪਰਸਨਲ।
ਹੂੰ। ਹੂੰ।
ਮੈਂ ਭਾਰਤੀ ਜਨਤਾ ਪਾਰਟੀ ਦਾ ਮੰਡਲ ਪ੍ਰਧਾਨ ਹੈ, ਉਹ ਆਮ ਆਦਮੀ ਦੀ ਹੈ, ਇਸ ਕਰਕੇ ਵੀ ਥੋੜੀ
ਹੂੰ। ਹੂੰ। ਇਸ ਕਰਕੇ ਕਰ ਰਹੇ। ਪਾਰਟੀਆਂ ਤੋਂ ਵੱਖਰੋ ਤੇ ਕੰਮ ਦੇ ਪੈਸੇ ਲੈਣੇ ਆ ਅਸੀਂ। ਪਾਰਟੀ ਦਾ ਮਤਲਬ ਕਿ ਜੇ ਤੁਹਾਨੂੰ ਉਹਨਾਂ ਨੂੰ ਇੰਨਾ ਲੱਗਦਾ ਸੀ ਵੀ ਇਹ ਬੀਜੇਪੀ ਦਾ ਬੰਦਾ ਹੈ ਤੇ ਠ- ਟ- ਠੇਕਾ ਨਾ ਦਿੰਦੇ?
ਇਹ ਤਾਂ ਜੀ ਮੈਂ ਕੰਪੀਟੀਸ਼ਨ ਕੰਪੀਟੀਸ਼ਨ ਤੇ ਲਿਆ ਹਾਂ, ਕੋਈ ਵੈਸੇ ਨਹੀਂ ਲਿਆ ਆਪਾਂ, ਕੰਪੀਟੀਸ਼ਨ ਕਰਕੇ ਲਿਆ ਹੈ।
ਤੁਸੀਂ ਤਾਂ ਕੰਪੀਟੀਸ਼ਨ ਚ ਲਿਆ ਨਾ। ਜੀ ਜੀ ਹੂੰ। ਹੂੰ।
ਜਿੰਨੇ ਵੀ ਮੇਰੇ ਕੰਮ ਹੈ ਟੋਟਲੀ ਮੇਰੇ ਕੋਲੇ ਕੰਪੀਟੀਸ਼ਨ ਤੇ ਕੰਮ ਹੈ।
ਹੂੰ।
ਕੋਈ ਮੇਰਾ ਇਹ ਨਹੀਂ ਵੀ ਮੈਂ ਕੋਈ ਸਿਫਾਰਸ਼ ਤੇ ਜਾਂ ਕੋਈ ਵੈਸੇ ਲਿਆ।
ਹੂੰ।
ਜਿੰਨੇ ਵੀ ਕੰਮ ਹੈ ਟੋਟਲੀ ਮੇਰੇ ਕੰਮ ਜਿਹੜੇ ਹੈ ਕੰਪੀਟੀਸ਼ਨ ਤੇ ਹੀ ਚੱਲਦੇ ਹੈ।
ਹੂੰ। ਕੰਪੀਟੀਸ਼ਨ, ਸਾਰੇ ਕੰਪੀਟੀਸ਼ਨ ਚੱਲਦਾ।
ਮੈਂ ਯਾਨੀ ਜਿਸ ਤਰ੍ਹਾਂ ਕਹਿੰਦੇ ਨਾ ਵੀ ਸਰਕਾਰ ਦਾ ਫਾਇਦਾ ਕਰਨਾ, ਆਪ ਦਾ ਨੁਕਸਾਨ ਕਰਕੇ ਮੈਂ ਸਰਕਾਰ ਦਾ ਫਾਇਦਾ ਕਰ ਰਿਹਾ।
ਹੂੰ। ਹੂੰ।
ਮੈਨੂੰ ਕੁਝ ਬਚੇ ਨਾ ਬਚੇ, ਮੈਨੂੰ ਸ਼ੌਕ ਹੈ ਕੰਮ ਦਾ, ਕੰਮ ਕਰਕੇ ਦਿਖਾਉਣ ਦਾ।
ਹੂੰ ਹੂੰ ਹੂੰ।
ਮੇਰੇ ਕੰਮ ਵੀ ਦੂਸਰਿਆਂ ਨਾਲੋਂ ਮੈਂ ਇਹ ਦਾਅਵਾ ਕਰਦਾ ਵੀ ਵਧੀਆ ਹੋਣਗੇ ਤੇ ਕਰੂੰਗਾ ਵੀ ਮੈਂ ਘੱਟ ਪੈਸਿਆਂ 'ਚ, ਮੈਨੂੰ ਕੁਝ ਬਚੇ ਨਾ ਬਚੇ, ਪਰ ਮੈਂ ਕੰਮ ਵਧੀਆ ਕਰੂੰਗਾ।
ਹੂੰ। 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 ਇਹ ਕੰਮ ਘੱਟ ਪੈਸਿਆਂ 'ਚ ਕਰ ਰਹੇ ਹੋ ਤੇ ਕਰ ਵੀ ਵਧੀਆ ਰਹੇ ਹੋ ਤੇ ਪੇਮੈਂਟਾਂ ਮਿਲ ਨਹੀਂ ਰਹੀਆਂ।
ਹਾਂਜੀ। ਪੇਮੈਂਟਾਂ ਤਾਂ ਦੇਖੋ ਜੀ, ਇਹਨਾਂ ਨੇ ਸੋਚਣਾ ਵੀ ਕੰਮ ਕਰਾਉਣਾ, ਹੁਣ ਸਾਡਾ ਕੰਮ ਬੰਦ ਹੈਗਾ।
ਹੂੰ।
ਜਿੰਨੇ ਕੰਮ ਹੈ ਅਸੀਂ ਟੋਟਲੀ ਬੰਦ ਕਰਤੇ। ਸਵੇਰੇ ਐਮਐਲਏ ਸਾਹਿਬ ਨੂੰ ਮਿਲੇ ਸੀਗੇ, ਉਹਨਾਂ ਨੇ ਕਿਹਾ ਵੀ ਤੁਹਾਡੀ ਸੋਮਵਾਰ ਮੰਗਲਵਾਰ ਨੂੰ ਪੇਮੈਂਟ ਹਰ ਹਾਲਤ 'ਚ ਮਿਲ ਜੂਗੀ।
ਹੂੰ। ਹੂੰ। ਹੂੰ।
ਫਿਰ ਅਸੀਂ ਆਪਣੇ ਜਿਹੜੇ ਕੰਮ ਹੈਗੇ, ਤਕਰੀਬਨ ਮੇਰੇ ਕੋਲੇ ਮੰਡੀ ਦੇ ਅੱਧੇ ਕੰਮ ਹੈ ਤੇ ਮੈਂ ਚਾਲੂ ਕਰ ਦੂੰਗਾ।
ਹੂੰ। ਹੂੰ। ਹੂੰ।
ਅਗਰ ਨਹੀਂ ਦਿੰਦੇ ਤਾਂ ਸਾਡਾ ਬੰਦ ਹੈ।
ਹੂੰ। ਜੇ ਹੁਣ ਤੁਸੀਂ ਸੋਮਵਾਰ ਕਿਹੜੇ ਦੀ ਗੱਲ ਕਰੀਏ, ਇੱਕ ਤਾਂ ਕੱਲ ਨੂੰ ਸੋਮਵਾਰ ਆ, ਇੱਕ ਉਦੋਂ ਅਗਲਾ ਸੋਮਵਾਰ, ਇੱਕ ਉਦੋਂ ਅਗਲਾ।
ਕੱਲ ਨੂੰ, ਕੱਲ ਨੂੰ ਨਹੀਂ ਨਹੀਂ, ਕੱਲ ਨੂੰ, ਕੱਲ ਤੇ ਪਰਸੋਂ ਦੇ ਵਿੱਚ ਜੇ ਸਾਨੂੰ ਪੇਮੈਂਟ ਹੋ ਜਾਂਦੀ ਹੈ ਤੇ ਕੰਮ ਚਾਲੂ ਰੱਖਾਂਗੇ, ਤੇ ਨਹੀਂ ਅਸੀਂ ਬੰਦ ਕਰ ਫਿਰ ਉਸ ਤੋਂ ਬਾਅਦ ਤਾਂ ਫਿਰ ਇਹ ਛੇ ਸੱਤ ਮਹੀਨਿਆਂ ਤੇ ਚਲਿਆ ਜਾਊਗਾ, ਕਿਉਂਕਿ ਲੇਬਰਾਂ ਬਿਹਾਰ ਤੋਂ ਬੁਲਾਈ ਹੈ।
ਹੂੰ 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 ਬੰਦ ਕਰ ਦੋਗੇ। ਹੂੰ।
ਇਹ ਸੀਵਰ ਦੀ ਲੇਬਰ ਜਿਹੜੀ ਪੰਜਾਬੀ ਲੇਬਰ ਇੰਨਾ ਕੰਮ ਨਹੀਂ ਕਰਦੀ ਜਿੰਨੀ ਆਪਣੇ ਬਿਹਾਰ ਦੀ ਲੇਬਰ ਕਰਦੀ ਹੈ, ਕਿਉਂਕਿ ਸਾਡਾ ਜਿਹੜਾ ਸੀਵਰ ਹੈ ਐਂਡ ਤੇਰਾਂ ਫੁੱਟ ਤੇ ਜਾ ਕੇ ਹੋਣਾ, ਤੇਰਾਂ ਫੁੱਟ ਤੇ ਪੰਜਾਬੀ ਲੇਬਰ ਕੰਮ ਨਹੀਂ ਕਰਦੀ, ਉਹ ਤਾਂ ਪੰਜ ਸੱਤ ਫੁੱਟ ਤੇ ਹੀ ਕੰਮ ਕਰਦੀ ਹੈ।
ਹੂੰ। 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 ਹੂੰ।
ਜਿਹੜੇ ਡੂੰਘੇ ਸੀਵਰ ਹੈ ਉਹ ਬਿਹਾਰ ਦੀ ਲੇਬਰ ਹੀ ਕੰਮ ਕਰਦੀ ਹੈ।
ਬਿਹਾਰ ਦੀ ਲੇਬਰ ਕਰਦੀ ਆ।
ਹਾਂਜੀ,
ਤੁਹਾਡੇ ਬੰਦੇ ਸੱਦੇ ਹੋਏ ਸੀ ਵੀ ਆਪਾਂ ਸੀਵਰੇਜ ਪਾਉਣਾ ਇੱਧਰ ਨੂੰ ਲੈ ਕੇ, ਤੇ ਕੰਮ ਬੰਦ ਕਰਤਾ, ਲੇਬਰ ਵਿਹਲੀ ਹੈ, ਫਿਰ ਲੇਬਰ ਨੇ ਤਾਂ ਖਰਚਾ ਵੀ ਲੈਣਾ, ਉਹ ਖਰਚੇ ਦਾ ਅਸਰ ਤੁਹਾਡੇ ਤੇ ਪਊਗਾ ਤੇ ਨਹੀਂ ਪੈਣਾ?
ਉਹ ਤਾਂ ਪੈਣਾ ਹੀ ਹੈ ਜੀ ਖਰਚਾ, ਖਰਚਾ ਤਾਂ ਅਸੀਂ ਉਹਨਾਂ ਨੂੰ ਦੇਣਾ ਹੀ ਪੈਣਾ, ਉਹਨਾਂ ਨੂੰ ਦਿਹਾੜੀ ਤਾਂ ਦੇਣੀ ਪੈਣੀ।
ਹੂੰ ਜੀ।
ਬਸ ਅਸੀਂ ਦੇਖਦੇ ਹਾਂ ਸਵੇਰ ਪਰਸੋਂ ਦਾ ਉਡੀਕ ਕਰਦੇ ਹਾਂ ਜੀ, ਉਸ ਤੋਂ ਬਾਅਦ ਫਿਰ ਅਸੀਂ
ਜਿਹੜਾ ਹੁਣ ਤੁਹਾਡਾ ਕੰਮ ਬੰਦ ਹੈ, ਕਿੰਨੇ ਦਿਨਾਂ ਤੋਂ ਬੰਦ ਪਿਆ ਇਹ?
ਇੱਕ ਅੱਜ ਹੀ ਬੰਦ ਕੀਤਾ ਜੀ, ਕੋਈ ਬਾਰਾਂ ਵਜੇ ਤੋਂ ਬਾਅਦ, ਅੱਧੀ ਦਿਹਾੜੀ ਤੋਂ ਬਾਅਦ ਬੰਦ ਹੋਇਆ।
ਹੂੰ ਜੀ। ਟੋਟਲ ਟੋਟਲ ਕਿੰਨਾ ਇਹ ਜਿਹੜਾ ਖਰਚਾ ਤੇ ਕਿੰਨੀ ਲੰਬਾਈ ਹੈ ਇਹਦੀ ਸੀਵਰੇਜ ਦੀ?
ਇਹਦੀ ਲੰਬਾਈ ਤਕਰੀਬਨ ਦੋ ਹਜ਼ਾਰ ਸਕੁਅਰ, ਦੋ ਹਜ਼ਾਰ ਰਨਿੰਗ ਫੁੱਟ ਹੈ।
ਰਨਿੰਗ ਫੁੱਟ ਹੈ। ਕਿੰਨੇ ਦਾ ਟੈਂਡਰ ਸੀ ਇਹ ਸਾਰਾ ਜੀ?
ਇਹ ਸੀ ਜੀ ਛਿਆਲੀ ਲੱਖ ਰੁਪਏ ਦਾ।
ਛਿਆਲੀ ਲੱਖ ਦਾ। ਹੂੰ
ਹਾਂ, ਤੇ ਮੈਂ ਇਹ ਪੱਚੀ ਮਾਈਨਸ ਤੇ ਲਿਆ।
ਹੂੰ ਘਾਟੇ 'ਚ ਲਿਆ ਤੁਸੀਂ, ਕੰਮ ਵੀ ਵਧੀਆ ਕਰ ਰਹੇ ਹੋ ਤੇ ਲੈ ਵੀ ਘਾਟੇ 'ਚ ਲਿਆ ਤੇ ਪੈਸੇ ਫੇਰ ਵੀ ਨਹੀਂ ਮਿਲਦੇ।
ਹਾਂਜੀ ਬਾਈ ਜੀ, ਇਹ ਸਰਕਾਰਾਂ ਦੀ ਇਹ ਕਹਿ ਦਿੰਦੇ ਆ।
ਹੂੰ ਹੂੰ
ਵੈਸੇ ਸਾਡੇ ਕੇਜਰੀਵਾਲ ਸਾਹਿਬ ਜਿਹੜੇ ਹੈ ਦਿੱਲੀ ਦੇ ਮੁੱਖ ਮੰਤਰੀ, ਉਹ ਕਹਿੰਦੇ ਸੀਗੇ ਵੀ ਅਸੀਂ ਰੁਪਈਏ ਦਾ ਕੰਮ ਜਿਹੜਾ ਹੈ ਪਚੱਤਰ ਪੈਸਿਆਂ 'ਚ ਕਰਾਂਗੇ, ਪਰ ਇਸ ਸਰਕਾਰ ਦੇ ਵਿੱਚ ਰੁਪਈਏ ਦਾ ਕੰਮ ਜਿਵੇਂ ਕਹਿੰਦੇ ਨੇ ਸਵਾ ਰੁਪਏ 'ਚ ਹੋ ਰਿਹਾ, ਪਰ ਮੈਂ ਪਚੱਤਰ ਪੈਸੇ 'ਚ ਹੀ ਕਰ ਰਿਹਾ।
ਹੂੰ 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 ਤੁਸੀਂ ਪਝੱਤਰ 'ਚ ਕਰ ਰਹੇ ਹੋ ਰੁਪਈਏ ਵਾਲਾ ਕੰਮ ਤੇ ਇਹ ਸਵਾ 'ਚ ਕਰ ਰਹੇ, ਫਿਰ ਇਹ ਝੂਠ ਬੋਲਦਾ ਜਿਹੜਾ ਕਹਿੰਦੇ ਪੰਜ ਕਰੋੜ ਵਾਲਾ ਪੁਲ ਅਸੀਂ ਜੀ ਤਿੰਨ ਕਰੋੜ 'ਚ ਬਣਾਤਾ, ਫਿਰ
ਬਿਲਕੁਲ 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 ਜੀ, ਝੂਠ ਬੋਲਦੇ ਆ, ਬਿਲਕੁਲ ਜੀ।
ਝੂਠ ਬੋਲਦੇ ਆ ਜੀ। ਹੁਣ ਤੁਹਾਨੂੰ ਲਾਸ ਕਿੰਨਾ ਕੁ ਲੱਗ ਗਿਆ ਇੱਥੇ, ਕਿੰਨਾ ਤੁਹਾਡਾ ਨੁਕਸਾਨ ਕਿੰਨਾ ਕੁ ਹੋ ਗਿਆ ਕੰਮ ਬੰਦ ਕਰਕੇ? ਆ
ਨੁਕਸਾਨ ਤਾਂ ਸਾਡਾ ਹੈ ਹੀ ਜੀ ਲੱਖ ਦੋ ਲੱਖ ਰੁਪਏ ਦਾ।
ਲੱਖ ਦੋ ਲੱਖ ਦਾ ਜਿਹੜਾ ਨੁਕਸਾਨ ਹੋ ਗਿਆ ਲੱਖ ਦੋ ਲੱਖ ਦਾ, ਇਹਦੀ ਭਰਵਾਈ ਕੌਣ ਕਰੂਗਾ ਫਿਰ?
ਭਰਵਾਈ ਤਾਂ ਠੇਕੇਦਾਰ ਤੇ ਹੀ ਪੈਂਦੀ ਹੈ ਜੀ।
ਹੂੰ
ਗੌਰਮੈਂਟ ਨਹੀਂ, ਗੌਰਮੈਂਟ ਨੇ ਤਾਂ ਜਿਹੜੇ ਰੇਟ ਫਿਕਸ ਕਰਤੇ, ਕੱਲ ਨੂੰ ਵੱਧ ਜਾਣ, ਰੇਟ ਵੱਧ ਜਾਣ ਸਾਡਾ ਨੁਕਸਾਨ ਹੈ, ਘਟ ਜਾਣ ਸਾਨੂੰ ਫਾਇਦਾ ਹੈ।
ਹੂੰ। ਹੂੰ।
ਪਰ ਵਧਣ ਘਟਣ ਦਾ ਤਾਂ ਇਸ ਗੌਰਮੈਂਟ ਦੇ ਨਾਂ ਯਾਨੀ ਹੈ ਹੀ ਨਹੀਂ।
ਹੂੰ।
ਜਿਹੜੀ ਰੇਤਾ ਬਜਰੀ ਅਸੀਂ ਅਕਾਲੀ ਦਲ ਦੇ ਰਾਜ ਦੇ ਵਿੱਚ
ਹੂੰ। ਹੂੰ।
ਦੋ ਹਜ਼ਾਰ ਰੁਪਏ ਸੈਂਕੜਾ ਲੈਂਦੇ ਸੀਗੇ, ਹੁਣ ਉਹ ਚਾਰ ਹਜ਼ਾਰ ਰੁਪਏ ਆ,
ਹੂੰ। ਹੂੰ। ਦੁੱਗਣਾ ਹੋ ਗਿਆ,
ਦੁੱਗਣਾ ਰੇਟ ਹੋ ਗਿਆ। ਜਦੋਂ ਕਿ ਇਹ ਕਹਿੰਦੇ ਸੀ ਅਸੀਂ ਘੱਟ ਕਰਾਂਗੇ।
ਹੂੰ।
ਮੈਂ ਪਹਿਲਾਂ ਖਬਰਾਂ ਵੀ ਲਵਾਈਆਂ ਇਹ, ਤੇ ਇਸ ਕਰਕੇ ਕਾਫੀ ਲੋਕਾਂ ਦੇ ਰੁਜ਼ਗਾਰ ਵੀ ਮਾਰੇ ਗਏ, ਕਿਉਂਕਿ ਗਰੀਬ ਆਦਮੀ ਤਾਂ ਹੁਣ ਮਕਾਨ ਪਾ ਹੀ ਨਹੀਂ ਸਕਦਾਗਾ।
ਹੂੰ। ਹੂੰ। ਹੂੰ।
ਇੱਟ ਦਾ ਰੇਟ ਸੱਤ ਹਜ਼ਾਰ ਰੁਪਏ ਹੈ, ਬਜਰੀ ਜਿਹੜੀ ਹੈ ਚਾਰ ਹਜ਼ਾਰ ਰੁਪਏ, ਪੰਜ ਹਜ਼ਾਰ ਰੁਪਏ ਸੈਂਕੜਾ ਮਿਲਦੀ ਹੈ।
ਹੂੰ। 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 ਹੂੰ।
ਜਿਹੜੀ ਪੰਤਾਲੀ ਰੁਪਏ ਕੁਆਂਟਲ ਬਜਰੀ ਸੀਗੀ, ਉਹ ਹੁਣ ਨੱਬੇ ਰੁਪਏ ਕੁਆਂਟਲ ਬਜਰੀ ਹੈ।
ਹੂੰ। ਹੂੰ। ਇਹ ਤਾਂ ਕਹਿੰਦੀ ਰੇਤਾ ਹੀ ਬਹੁਤ ਸਸਤਾ ਕਰ ਦਾਂਗੇ ਅਸੀਂ, ਦੋ ਦੋ ਹਜ਼ਾਰ ਦੀ ਟਰਾਲੀ ਕਰ ਦਾਂਗੇ, ਅਠਾਰਾਂ ਅਠਾਰਾਂ ਸੌ ਦੀ ਟਰਾਲੀ ਕਰ ਦਾਂਗੇ। ਆਮ ਆਦਮੀ ਪਾਰਟੀ ਆਉਣ ਤਾਂ ਸਹੀ।
ਜਿਸ ਟਾਈਮ ਅਕਾਲੀ ਦਲ ਦਾ ਰਾਜ ਸੀ, ਉਸ ਟਾਈਮ ਜੀ ਪੰਜ ਸੌ ਰੁਪਏ ਸੈਂਕੜਾ ਗੁੰਡਾ ਟੈਕਸ ਸੀਗਾ।
ਹੂੰ। ਹੂੰ।
ਉਸ ਟਾਈਮ ਵੀ ਬਜਰੀ ਜਿਹੜੀ ਹੈ ਦੋ ਹਜ਼ਾਰ ਰੁਪਏ ਮਿਲਦੀ ਸੀਗੀ।
ਹੂੰ।
ਹੁਣ ਕੋਈ ਗੁੰਡਾ ਟੈਕਸ ਵੀ ਨਹੀਂ ਹੈ, ਫੇਰ ਵੀ ਬਜਰੀ ਜਿਹੜੀ ਹੈ ਉਹ ਸੌ ਰੁਪਏ ਕੁਇੰਟਲ ਹੈ,
ਹੂੰ। ਹੂੰ। ਹੂੰ।
ਤੇ ਰੇਤਾ ਵੀ ਤਕਰੀਬਨ ਸੱਤਰ, ਅੱਸੀ, ਨੱਬੇ, ਸੌ ਤੱਕ ਹੈ।
ਜੀ ਜੀ ਜੇ ਮਾਨ ਸਾਹਿਬ ਕਹਿੰਦੇ ਸਭ ਕੁਝ ਸਸਤਾ ਕਰ ਦਾਂਗੇ, ਸਾਨੂੰ ਪਤਾ ਪੈਸੇ ਕਿੱਥੋਂ ਆਉਂਦੇ ਆ, ਕਿਹੜੀਆਂ ਖੱਡਾਂ ਤੋਂ ਆਉਂਦੀ ਆ, ਕਿਹੜੇ ਕਿਹੜੇ ਦੇ ਹਿੱਸੇ ਲੈਂਦੇ ਆ, ਉਹ ਸਭ ਬੰਦ ਕਰ ਦਾਂਗੇ, ਸਮਾਨ ਸਸਤਾ ਕਰ ਦਾਂਗੇ।
ਇਹ ਤਾਂ ਜੀ ਹੁਣ ਇਹੀ ਜਾਣਦੇ ਵੀ ਕੀ ਕਰਦੇ ਕੀ ਨਹੀਂ ਕਰਦੇ ਆ, ਬਾਕੀ ਜਨਤਾ ਜਾਣਦੀ ਹੈ। ਜਨਤਾ ਨੇ ਜਿਨ੍ਹਾਂ ਨੇ ਇਹਨਾਂ ਨੇ ਕਾਮਯਾਬ ਕੀਤਾ, ਬਣਾਇਆ ਇਹਨਾਂ ਨੂੰ, ਜਨਤਾ ਨੇ ਵੀ ਦੇਖ ਲਿਆ ਬਦਲਾਵ, ਸਮਝਿਆ ਨਾ।
ਹੂੰ। ਹੂੰ।
ਹੁਣ ਅੱਗੇ ਜਨਤਾ ਨੇ ਸੋਚਣਾ ਵੀ ਕੀ ਹੈ।
ਹੂੰ।
ਵੈਸੇ ਮੈਂ ਤਾਂ ਇੱਕੋ ਗੱਲ ਕਹੂੰਗਾ ਵੀ ਇਹ ਜਿਹੜੀ ਜਿਹੜੀ ਸਰਕਾਰ ਬਣਾਈ ਹੈ, ਬੰਦਿਆਂ ਨੇ ਨਹੀਂ ਬਣਾਈ, ਇਹ ਲੇਡੀਜ਼ ਨੇ ਬਣਾਈ ਹੈ।
ਹੂੰ।
ਲੇਡੀਜ਼ ਨੂੰ ਸੀਗਾ ਵੀ ਸਾਨੂੰ ਹਜ਼ਾਰ ਰੁਪਇਆ ਮਿਲੂਗੀ, ਹਜ਼ਾਰ ਰੁਪਏ ਮਹੀਨਾ ਮਿਲਿਆ ਕਰੂਗਾ।
ਹੂੰ। ਹੂੰ।
ਉਹ ਆਪਣੇ ਘਰ ਵਾਲੇ ਤੋਂ ਚੋਰੀ ਵੀ ਵੋਟ ਇਹਨਾਂ ਨੂੰ ਪਾ ਕੇ ਆਈ ਹੈ, ਇਸ ਕਰਕੇ ਇਹਨਾਂ ਦੀ ਸਰਕਾਰ ਬਣੀ ਹੈ।
ਹੂੰ। ਹੂੰ।
ਹੁਣ ਹਜੇ ਤੱਕ ਇਹਨਾਂ ਨੇ ਕਿਸੇ ਨੂੰ ਵੀ ਇੱਕ ਰੁਪਿਆ ਨਹੀਂ ਦਿੱਤਾ। ਹਜ਼ਾਰ ਰੁਪਇਆ ਮਹੀਨਾ ਜਿਹੜਾ ਕਹਿੰਦੇ ਸੀਗੇ ਉਹ ਹਲੇ ਤੱਕ ਨਹੀਂ ਦਿੱਤਾ।
ਹੂੰ।
ਹੁਣ ਕਹਿੰਦੇ ਵੀ ਅਸੀਂ ਦੇਵਾਂਗੇ, ਦੇਖੋ ਕਦੋਂ ਦਿੰਦੇ ਹੈ ਕਿ ਨਹੀਂ ਦਿੰਦੇ ਹੈ, ਪਰ ਹਜੇ ਤੱਕ ਤਾਂ ਨਹੀਂ ਦਿੱਤਾ ਇਹਨਾਂ ਨੇ।
ਹੂੰ। ਹੂੰ।
ਜਿੰਨੀਆਂ ਸਕੀਮਾਂ ਸੀਗੀਆਂ ਗੌਰਮੈਂਟ ਦੀਆਂ, ਦੋ ਰੁਪਏ ਕਿਲੋ ਕਣਕ ਵਾਲੀ, ਉਹ ਵੀ ਇਹਨਾਂ ਨੇ ਬੰਦ ਕਰਤੀ।
ਹੂੰ।
ਹੁਣ ਮੋਦੀ ਜੀ ਦੇ ਰਿਹਾ, ਤਕਰੀਬਨ ਸੱਤ ਸਾਲ ਹੋ ਗਏ ਫ੍ਰੀ ਦੋ ਰੁਪਏ ਕਿਲੋ ਜਿਹੜੀ ਮਿਲਦੀ ਸੀ ਕਣਕ ਪੰਜਾਬ ਗੌਰਮੈਂਟ ਦੀ, ਉਹ ਤਾਂ ਬੰਦ ਕਰਤੀ।
ਹੂੰ। ਹੂੰ।
ਸੈਂਟਰ ਦੀ ਤਰਫੋਂ ਆ ਰਹੀ ਹੈ ਫ੍ਰੀ ਕਣਕ, ਉਹ ਮਿਲ ਰਹੀ ਹੈ ਜਨਤਾ ਨੂੰ।
ਹੂੰ। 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 ਜੀ ਪ੍ਰਧਾਨ ਜੀ, ਜੇਕਰ ਤੁਹਾਨੂੰ ਪਾਸ ਚੈੱਕ ਨਹੀਂ ਹੁੰਦੇ, ਪੇਮੈਂਟ ਨਹੀਂ ਹੁੰਦੀ ਤੇ ਕੰਮ ਬੰਦ ਕਰ ਦਿੱਤਾ ਜਾਊਗਾ ਤੁਹਾਡੇ ਵੱਲੋਂ, ਤੁਸੀਂ ਕਹਿ ਰਹੇ ਆ ਬੰਦ ਕਰ ਦਿੱਤਾ ਜਾਊਗਾ ਫਿਰ?
ਬਿਲਕੁਲ ਜੀ, ਬਿਲਕੁਲ ਬੰਦ ਕਰ ਦਿੱਤਾ ਜਾਊਗਾ।
ਇੱਕ ਉੱਤਰ ਕੇ ਮਾੜਾ ਦੱਸਿਓ, ਜਿਹੜੀ ਉਹ ਪਾਈਪ ਪਾਈ ਹੈ ਥੱਲੇ ਸੀਵਰੇਜ ਦੀ, ਪੁਰਾਣੀ ਪਾਈਪ, ਉਹ ਸੀਵਰੇਜ ਕਿੱਧਰ ਜਾ ਰਿਹਾ?
ਪੁਰਾਣੀ ਪਾਈਪ।
ਆਜੋ ਮਾੜਾ ਉੱਤਰ ਕੇ। ਆ ਆ ਪਾਈਪ ਪਾਈ ਪਈ ਹੈ। ਕੈਮਰਾ ਮੈਨੂੰ ਕਹਿੰਦਾ ਇੱਕ ਵਾਰੀ ਅ, ਤਸਵੀਰ ਵਿਖਾਵੇ ਕਿ ਜਿਹੜਾ ਆ ਸੀਵਰੇਜ ਦੀ ਤੇ ਨਵੀਂ ਪਾਈ ਹੈ ਪ੍ਰਧਾਨ ਜੀ ਆ।
ਨਹੀਂ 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 ਨਹੀਂ, ਇਹ ਪਾਈਪ ਸੀਵਰ ਦੀ ਨਹੀਂ ਜੀ, ਇਹ ਵਾਟਰ ਸਪਲਾਈ ਦੀ ਹੈ।
ਹੂੰ।
ਇਹ ਵਾਟਰ ਸਪਲਾਈ ਦੀ ਪਾਈਪ ਹੈ ਜੀ।
ਵਾਟਰ ਸਪਲਾਈ ਦੀ ਹੈ।
ਹਾਂ, ਇਹ ਨਾ ਲੀਕੇਜ ਕਰਦੀ ਸੀਗੀ ਤੇ ਇਹ ਉਹਨਾਂ ਨੇ ਠੀਕ ਕੀਤੀ ਹੈ ਲੀਕੇਜ, ਇਸ ਕਰਕੇ ਇਹ ਟੋਆ ਪਟਾਇਆ।
ਹੂੰ ਹੂੰ
ਇਹ ਅ, ਚੌਦਾਂ ਕੇ ਸੋਲਾਂ ਇੰਚੀ ਪਾਈਪ ਲਾਈਨ ਹੈ ਵਾਟਰ ਸਪਲਾਈ ਦੀ, ਹੋਟ ਲਾਈਨ ਇਹ ਜਾ ਰਹੀ ਹੈ ਸੁਖਚੈਨਪੁਰਾ ਬਸਤੀ ਨੂੰ।
ਹੂੰ। ਜੀ ਜੀ ਜਿਹੜੀ ਤੁਸੀਂ ਇਹ ਪਾਈਪ ਪਾ ਰਹੇ ਹੋ ਤੇ ਸੀਵਰੇਜ ਕਿੰਨੀ ਮੋਟੀ ਪਾ ਰਹੇ ਹੋ ਤੁਸੀਂ?
ਇਹ ਇੱਕ ਫੁੱਟ ਡਾਇਆ ਜੀ ਇਹਦਾ, ਬਾਰਾਂ ਇੰਚੀ ਯੂਪੀਵੀਸੀ ਪਾਈਪ ਹੈ ਇਹ, ਵੀਹ ਫੁੱਟੀ ਪਾਈਪ ਹੈ।
ਹੂੰ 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 ਹੂੰ। ਜੀ, ਰਾਤ ਨੂੰ, ਰਾਤ ਬਰਾਤੇ ਜੇਕਰ ਕੋਈ ਇਧਰੋਂ ਵਹੀਕਲ ਵਾਲਾ ਹੁੰਦਾ, ਮੋਟਰਸਾਈਕਲ ਵਾਲਾ, ਡਿੱਗ ਪੈਂਦਾ ਤੇ ਨੁਕਸਾਨ ਹੋ ਜਾਂਦਾ ਹੈ, ਤੇ ਉਹਦੀ ਭਰਵਾਈ ਫਿਰ ਠੇਕੇਦਾਰ ਕਰੂਗਾ ਜਾਂ ਇੱਥੋਂ ਦੀ ਮਿਊਨਿਸਪਲ ਕਮੇਟੀ ਕਰੂਗੀ?
ਨਹੀਂ ਜੀ ਨਹੀਂ, ਇਹ ਤਾਂ ਵਾਟਰ ਸਪਲਾਈ ਵਾਲਿਆਂ ਦਾ ਕੰਮ ਹੈਗਾ ਤੇ ਵਾਟਰ ਸਪਲਾਈ ਵਾਲਿਆਂ ਨੇ ਟੋਆ ਪੱਟਿਆ, ਉਹੀ ਕਰੂਗੀ, ਸਾਡਾ ਨਹੀਂ ਇਹਦੇ ਵਿੱਚ ਕੋਈ ਫਾਲਟ।
ਹੂੰ। ਤੇ ਜਿਹੜੇ ਤੁਹਾਡੇ ਪੱਟੇ ਪਏ ਆ ਉਧਰਲੇ ਪਾਸੇ ਉਹ ਉਹ
ਅਸੀਂ ਬੈਰੀਕੇਡਿੰਗ ਕਰਦੇ ਹਾਂ ਜੀ ਸ਼ਾਮ ਨੂੰ।
ਕਰ ਦੋਗੇ ਜੀ?
ਬੈਰੀਕੇਡਿੰਗ ਲੱਗਿਆ ਹੋਇਆ ਸਾਡਾ, ਫਰੰਟ ਤੇ ਵੀ ਲੱਗਿਆ, ਇੱਧਰ ਵੀ ਲੱਗਿਆ।
ਅੱਛਾ, ਗਲੀ ਬੰਦ ਕਰ ਦੋਗੇ ਕਹਿੰਦਾ ਭਾਵ?
ਹਾਂ, ਬੰਦ ਹੈ, ਬੰਦ ਹਾਂ, ਬੈਰੀਕੇਡ।
ਬੰਦ ਕਰ ਦੋਗੇ। ਜੀ, ਜਿਹੜੇ ਲੋਕ ਸਾਈਡਾਂ ਤੋਂ ਆ ਜਾਂਦੇ ਜਿਵੇਂ?
ਐ ਤਾਂ ਜੀ ਦੇਖੋ, ਹੁਣ ਜਦੋਂ ਪਤਾ ਹੀ ਹੈ ਵੀ ਸਾਨੂੰ ਵੀ ਸਾਹਮਣੇ ਵੀ ਮ- ਅੱਗੇ ਖੂਹ ਹੈ ਤੇ ਫੇਰ ਵੀ ਜੇ ਆਪਾਂ ਜਾ ਕੇ ਵਿੱਚ ਛਾਲ ਮਾਰੀਏ ਤੇ ਫਿਰ ਸਾਡਾ ਤਾਂ ਕਸੂਰ ਹੈ ਨਹੀਂ ਉਹਦੇ ਵਿੱਚ।
ਹੂੰ। ਹੂੰ। ਜੀ ਜੀ ਇੱਥੋਂ ਦੇ ਜੀ।
ਲਿਖ ਕੇ ਲਾਇਆ ਹੋਇਆ ਵੀ ਇੱਥੇ ਕੰਮ ਚੱਲਦਾ।
ਜੀ, ਠੇਕੇਦਾਰ ਦਾ ਕਹਿਣਾ ਕਿ ਮੈਂ ਇੱਕ ਬੀਜੇਪੀ ਪਾਰਟੀ ਨੂੰ ਬਲੌਕ ਕਰਦਾ ਕਿ ਇਸ ਕਰਕੇ ਜਿਹੜਾ ਮੇਰੀ ਪੇਮੈਂਟ ਰੋਕੀ ਗਈ ਹੈ। ਇੱਥੋਂ ਦੇ ਐਮਐਲਏ ਸਾਹਿਬ ਨੂੰ ਕਹਿੰਦੇ ਅਸੀਂ ਮਿਲੇ ਆ ਤੇ ਉਹ ਕਹਿੰਦਾ ਤੁਹਾਡੀ ਜਿਹੜੀ ਪੇਮੈਂਟ ਆ ਜਲਦ ਜਾਣੀ ਕਿ ਹੋ ਜਾਊਗੀ। ਕਿਵੇਂ ਲੱਗਦਾ? ਇਹ ਕਹਿੰਦਾ ਮੇਰੇ ਨਾਲ ਇੱਕ ਵਿਤਕਰਾ ਹੋ ਰਿਹਾ ਕਿ ਮੈਂ ਦੂਜੀ ਪਾਰਟੀ ਦਾ ਬੰਦਾ, ਇਸ ਕਰਕੇ ਜਿਹੜੀ ਮੇਰੀ ਪੇਮੈਂਟ ਰੋਕ ਦਿੱਤੀ ਹੈ।
ਦੇਖੋ, ਐਮਐਲਏ ਨੇ ਆਪਦਾ ਪਰਸਨਲ ਇੰਟਰਸਟ ਲੈ ਕੇ ਕੰਮ ਸ਼ੁਰੂ ਕਰਾਇਆ ਸੀਗਾ ਤੇ ਮੈਨੂੰ ਨਹੀਂ ਲੱਗਦਾ ਵੀ ਅ, ਪਤਾ ਨਹੀਂ ਤਾਂ ਇਹਨਾਂ ਦਾ ਕੋਈ ਪਾਰਟੀ ਅੰਦਰੂਨੀ ਰੌਲਾ ਹੈਗਾ, ਮੰਨ ਲਓ ਆਮ ਆਦਮੀ ਪਾਰਟੀ ਦਾ, ਕਿਉਂਕਿ ਐਮਐਲਏ ਸਾਹਿਬ ਨੇ ਤਾਂ ਚਲੋ ਇਹਨਾਂ ਨੂੰ ਵੀ ਵਿਸ਼ਵਾਸ ਦਿਵਾਇਆ ਤੇ ਆਪਦਾ ਪਰਸਨਲੀ ਮੰਨ ਲਓ ਉਹਨਾਂ ਨੇ ਇੰਟਰਸਟ ਲੈ ਕੇ ਕੰਮ ਵੀ ਸ਼ੁਰੂ ਕਰਾਇਆ ਸੀਗਾ ਤੇ ਬਟ ਉਸ ਤੋਂ ਬਾਅਦ ਜੇ ਇਹਨਾਂ ਦੀ ਪੇਮੈਂਟ ਰੋਕੀ ਜਾਂਦੀ ਹੈ, ਫਿਰ ਤਾਂ ਇਹਨਾਂ ਦਾ ਕੋਈ ਅੰਦਰੂਨੀ ਆਪਦਾ ਹੀ ਕੋਈ ਮਸਲਾ ਹੈਗਾ ਗਾ।
ਹੂੰ। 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 ਨਹੀਂ ਸ਼ਰਮਾ ਜੀ, ਇਦਾਂ ਹੀ ਲੱਗਦਾ ਸੀ ਵੀ ਇਹ ਬੀਜੇਪੀ ਦਾ ਬੰਦਾ ਹੈ, ਇਹਦੇ ਨਾਲ ਕਰੋੜਾਂ ਕੱਢਦੇ ਹੋਣ ਤੇ ਫਿਰ ਇਹਨੂੰ ਠੇਕਾ ਹੀ ਨਾ ਦਿੰਦੇ।
ਠੇਕਾ ਤਾਂ ਜੀ ਦੇਖੋ ਰੇਟ ਨੇ, ਮੰਨ ਲਓ ਰੇਟ ਨਾਲ ਮਿਲਣਾ ਹੈ। ਉਹਨਾਂ ਨੇ ਕੋਈ ਕਿਸੇ ਤੋਂ ਖੋਹ ਕੇ ਨਹੀਂ ਲਿਆ, ਕਿਸੇ ਦੀ ਸਿਫਾਰਿਸ਼ ਨਾਲ ਨਹੀਂ ਲਿਆ।
ਹੂੰ।
ਉਹਨਾਂ ਨੇ ਆਪਦੀ ਮਿਹਨਤ ਨਾਲ ਆਪਦਾ, ਬੜੇ ਪੁਰਾਣੇ ਠੇਕੇਦਾਰ ਹੈਗੇ, ਚਲੋ ਮੰਡੀ ਦੇ ਮੈਨੂੰ ਲੱਗਦਾ ਸਭ ਤੋਂ ਪੁਰਾਣੇ ਠੇਕੇਦਾਰਾਂ ਚੋਂ ਇਹਨਾਂ ਦਾ, ਪਹਿਲੇ ਪੰਜ ਚਾਰਾਂ ਚੋਂ ਇਹਨਾਂ ਦਾ ਨਾਂ ਆਉਂਦਾ ਹੈਗਾ।
ਹੂੰ।
ਉਹ ਚਲੋ ਇਹਨਾਂ ਨੇ ਆਪਦਾ ਟੈਂਡਰ ਪਾਇਆ, ਠੇਕਾ ਮਿਲ ਗਿਆ, ਪਰ ਉਹਦੇ ਵਿੱਚ ਵੀ ਜੇ ਮੰਨ ਲਓ ਕੰਮ 'ਚ ਵਿਘਨ ਪੈਂਦਾ ਹੈ, ਤਾਂ ਉਹ ਤਾਂ ਮਿਊਨਿਸਪੈਲਿਟੀ ਦਾ ਜਾਂ ਪ੍ਰਧਾਨ, ਮਿਊਨਿਸਪੈਲਿਟੀ ਪ੍ਰਧਾਨ ਦਾ ਮਸਲਾ ਨਾ।
ਹੂੰ। ਹੂੰ। ਹੂੰ।
ਉਹਦੇ 'ਚ ਦੇਖੋ ਐਮਐਲਏ ਨੇ ਤਾਂ ਗ੍ਰਾਂਟ ਦੇਤੀ, ਉਹਦੇ 'ਚ ਐਮਐਲਏ ਦਾ ਕੋਈ ਮਸਲਾ ਨਹੀਂਗਾ।
ਹੂੰ। ਬਿਲਕੁਲ।
ਹੁਣ ਥੱਲੇ ਤਾਂ ਲਾਉਣੀ ਤਾਂ ਮੰਨ ਲਓ ਪ੍ਰਧਾਨ ਨੇ ਲਾਉਣੀ ਹੈ ਜਾਂ ਸੰਬੰਧਿਤ ਅਧਿਕਾਰੀਆਂ ਨੇ ਲਾਉਣੀ ਹੈ। ਉਹ ਮੰਨ ਲਓ ਸੰਬੰਧਿਤ ਅਧਿਕਾਰੀ ਦੇਖਣ, ਈਓ ਸਾਹਿਬ ਦੇਖਣ ਵੀ ਇੱਥੇ ਕੰਮ ਕਿਉਂ ਨਹੀਂ ਚੱਲ ਰਿਹਾ।
ਹੂੰ।
ਤਾਂ ਮੰਨ ਲਓ ਜੇ ਇਹਨਾਂ ਦੇ ਚੈੱਕ 'ਚ ਕੋਈ ਇਸ਼ੂ ਆ ਰਿਹਾ ਤਾਂ ਉਹ ਕਿਉਂ ਆ ਰਿਹਾ।
ਹੂੰ।
ਹੁਣ ਹਰ ਥਾਂ ਤੇ ਜੇ ਕੋਈ ਐਮਐਲਏ ਜਾ ਕੇ ਕਹੂਗਾ ਵੀ ਐਮਐਲਏ ਜਾ ਕੇ ਦੇਖੂਗਾ, ਐਮਐਲਏ ਕੋਲੇ ਪੂਰਾ ਹਲਕਾ, ਉਹਨਾਂ ਨੇ ਸਾਰਾ ਦੇਖਣਾ ਹੁੰਦਾ ਹੈਗਾ।
ਹੂੰ। ਹੂੰ।
ਤੇ ਇੱਥੇ ਮੈਨੂੰ ਨਹੀਂ ਲੱਗਦਾ ਵੀ ਕੋਈ ਅ, ਐਸਾ ਇਹਨਾਂ ਦਾ ਆਪਦਾ ਕੋਈ ਅੰਦਰੂਨੀ ਮਸਲਾ ਹੈ।
ਦਿਖਾ ਦੇ, ਵੇਖ ਲੋਕਾਂ ਨੂੰ ਦਿੱਕਤ ਕਿੰਨੀ ਹੋ ਰਹੀ ਹੈ ਯਾਰ। ਇਹ ਬਾਈ ਆ ਰਿਹਾ ਤੇ ਦਿੱਕਤ ਦਿੱਕਤ ਕਿੰਨੀ ਹੈ ਗਈ ਛੋਟੇ ਹੈ?
ਬਹੁਤ ਆ ਰਹੀ ਹੈ।
ਬਹੁਤ ਆ ਰਹੀ ਹੈ।
ਹਾਂਜੀ।
ਹੁਣ ਤੁਰ ਕੇ ਆਏ ਉੱਥੋਂ?
ਹਾਂ, ਤੁਰ ਕੇ ਆ ਰਹੇ, ਘਰ ਦੇ ਤੁਰ ਕੇ ਆ ਰਿਹਾ, ਮੋਟਰਸਾਈਕਲ ਲੈ ਕੇ ਜਾ ਰਹੇ।
ਅੱਛਾ, ਬੁੜੀਆਂ ਵਿਚਾਰੀਆਂ ਪਿੱਛੇ ਪੈਦਲ ਆ ਰਹੀਆਂ।
ਹਾਂਜੀ।
ਜੀ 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 ਲੋਕਾਂ ਨੂੰ ਬੜੀਆਂ ਦਿੱਕਤਾਂ ਆ ਰਹੀਆਂ। ਅਸੀਂ ਇੱਥੋਂ ਦੇ ਪ੍ਰਧਾਨ ਨੂੰ ਦੋ ਵਾਰੀ ਫੋਨ ਲਾ ਚੁੱਕੇ ਆ, ਉਹਨਾਂ ਨੇ ਸਾਡਾ ਫੋਨ ਅਟੈਂਡ ਨਹੀਂ ਕਰਿਆ, ਚੱਕਿਆ ਨਹੀਂਗਾ। ਤੇ ਅਸੀਂ ਉਹਨਾਂ ਦਾ ਪੱਖ ਲੈਣਾ ਸੀ ਕਿ ਜਿਹੜਾ ਇਹ ਪੇਮੈਂਟ ਆ ਰੋਕੀ ਕਿਉਂ ਗਈ ਹੈ ਠੇਕੇਦਾਰ ਦੀ, ਜਿਹੜੇ ਚੈੱਕਾਂ ਤੇ ਸਾਈਨ ਕਿਉਂ ਨਹੀਂ ਹੋ ਰਹੇ, ਕੀ ਠੇਕੇਦਾਰ ਘਪਲਾ ਕਰ ਰਿਹਾ? ਵੀ ਕਈ ਵਾਰ ਹੁੰਦਾ ਵੀ ਠੇਕੇਦਾਰ ਘਪਲਾ ਕਰਦਾ, ਅਸੀਂ ਜਾ ਕੇ ਜਾਂਚ ਕਰਾਵਾਂਗੇ, ਅਸੀਂ ਤੁਹਾਡਾ ਜਿਹੜਾ ਬਿੱਲ ਆ ਫੇਰ ਪਾਸ ਕਰਾਵਾਂਗੇ, ਤੇ ਕੋਈ ਇਹੋ ਜੀ ਗੱਲ ਆ।